ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਡਾ ਆਪਦਾ ਚੈਨਲ ਇੱਕ ਵਾਰੀ ਫਿਰ ਤੁਹਾਡੇ ਅੱਗੇ ਲੈ ਕੇ ਆ ਰਹੇ ਪੰਜਾਬ ਭਰ ਦੀਆਂ ਖਬਰਾਂ। ਤੁਸੀਂ ਦੇਖ ਸਕਦੇ ਹੋ ਕਿ ਸੰਗਰੂਰ, ਪੰਜਾਬ ਦੇ ਮੁੱਖ ਮੰਤਰੀ ਜੋ ਸੰਗਰੂਰ ਵਿਖੇ ਰਹਿੰਦੇ ਹਨ, ਜਿਨ੍ਹਾਂ ਦਾ ਸੰਗਰੂਰ ਵਿਖੇ ਇੱਕ ਕੋਠੀ ਹੈ, ਜਿਨ੍ਹਾਂ ਦੀ ਨਿੱਜੀ ਰਿਹਾਇਸ਼ ਹੈ, ਉੱਥੇ ਅੱਜ ਕੁਝ ਜਥੇਬੰਦੀਆਂ ਵੱਲੋਂ ਇਕੱਠਾ ਹੋ ਕੇ ਇੱਕ ਧਰਨੇ ਦੀ ਕਾਲ ਕੀਤੀ ਗਈ ਸੀ। ਇੱਕ ਧਰਨੇ ਦੀ ਕਾਲ ਦਿੱਤੀ ਗਈ ਸੀ ਕਿ ਭਾਨਾ ਸਿੱਧੂ ਜੋ ਵਲੌਗਰ ਹੈ, ਉਸ ਉੱਤੇ ਜੋ ਪਰਚੇ ਪਾਏ ਹਨ, ਉਹਨਾਂ ਵੱਲੋਂ ਕਹਿਣਾ ਹੈ ਕਿ ਇਹ ਸਭ ਪਰਚੇ ਨਾਜਾਇਜ਼ ਹਨ, ਪਰੰਤੂ ਪੰਜਾਬ ਸਰਕਾਰ ਅਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਹੈ ਉਹ ਕਾਨੂੰਨ ਦੇ ਮੁਤਾਬਕ ਹੀ ਚੱਲ ਰਿਹਾ ਹੈ। ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਕੁਝ ਨਾ ਕੁਝ ਹੋ ਰਿਹਾ ਹੈ ਪੰਜਾਬ ਦੇ ਵਿੱਚ। ਗੱਲ ਕੀਤੀ ਜਾਵੇ, ਸਾਰੀਆਂ ਜਥੇਬੰਦੀਆਂ ਇਕੱਤਰ ਹੋ ਕੇ ਸੰਗਰੂਰ ਵਿਖੇ ਪਹੁੰਚ ਰਹੀਆਂ ਹਨ। ਬਹੁਤੇ ਸਾਰੇ ਆਗੂਆਂ ਨੂੰ ਹਾਊਸ ਅਰੈਸਟ ਦੇ ਆਰਡਰ ਆ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਸਾਈਡ ਤੇ ਤਸਵੀਰਾਂ ਚੱਲ ਰਹੀਆਂ ਹਨ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੇ ਕਾਫਲੇ ਨੂੰ ਰੋਕ ਲਿਆ ਗਿਆ ਹੈ, ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਹੈ। ਕੀ ਕਹਿ ਰਹੇ ਹਨ ਚੰਨੀ, ਪਹਿਲਾਂ ਦੇਖੋ ਤੁਸੀਂ ਇਹ ਵੀਡੀਓ।
ਪੁਲਿਸ ਵੱਲੋਂ ਅੱਜ ਮੈਨੂੰ ਮੇਰੇ ਮੋਰਿੰਡਾ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ ਹੈ। ਇਹ ਡੀਐਸਪੀ ਤੇ ਐਸਐਚਓ ਮੋਰਿੰਡਾ ਚਮਕੌਰ ਸਾਹਿਬ, ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹਾਊਸ ਅਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਕਿੰਨੀ ਕੁ ਦੇਰ ਰੋਕੋਗੇ? ਜਿਹੜੀ ਕੱਖਾਂ ਦੇ ਵਿੱਚ ਅੱਗ ਹੈ, ਉਹ ਬਹੁਤੀ ਦੇਰ ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਭੜਕਣਾ ਹੀ ਭੜਕਣਾ ਹੈ। ਤੇ ਮੁੱਖ ਮੰਤਰੀ ਜੀ, ਜਿਹੜਾ ਤੁਸੀਂ ਇਹ ਨਿਉਂਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ, ਉਹਨਾਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ, ਉਹਨਾਂ ਦਾ ਜਾ ਰਿਹਾ ਹੈ, ਇਹ ਨਿਉਂਦੇ ਮਹਿੰਗੇ ਪੈਣੇ। ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ, ਇਹ ਗੱਲ ਸਮਝ ਲਓ। ਚੰਗਾ ਭਲਾ ਘੁੱਗ ਵਸਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ, ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਕੀਤੇ ਹੋਏ ਆ ਕਿ ਇੱਕ ਸਾਬਕਾ ਮੁੱਖ ਮੰਤਰੀ, ਸਾਬਕਾ ਮੰਤਰੀ, ਸਾਬਕਾ ਆਪੋਜੀਸ਼ਨ ਲੀਡਰ ਜੇ ਇੱਥੇ ਸੇਫ ਨਹੀਂ ਹੈ, ਉਸ ਨੂੰ ਹਾਊਸ ਅਰੈਸਟ ਕੀਤਾ ਜਾ ਸਕਦਾ ਹੈ, ਤਾਂ ਆਮ ਲੋਕਾਂ ਦੀ ਕਿਆ ਹਾਲਾਤ ਹੋਣਗੇ? ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂਹ ਧੂਹ ਕੇ ਚੌਂਕਾਂ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ। ਲੇਕਿਨ ਇਹ ਕੋਈ ਬੱਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਹੈ। ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ, ਅੱਜ ਵੀ ਆਪ ਮੁਹਾਰੇ ਆ ਰਹੇ। ਔਰ ਸਾਡੇ ਬੋਲ ਪੁਗਾ ਰਹੇ ਲੋਕ।
ਔਰ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ, ਸਰਕਾਰ ਦੀ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ। ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ, ਇਹ ਤੁਹਾਡੀਆਂ ਚੱਲਣੀਆਂ ਨਹੀਂ। ਜੇ ਮੁਗਲਾਂ ਦਾ ਰਾਜ ਨਹੀਂ ਰਿਹਾ, ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ, ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ, ਤਾਂ ਜਿਹੜੀ ਤੁਸੀਂ ਅੱਜ ਅਣ ਐਲਾਨੀ ਐਮਰਜੈਂਸੀ ਲਗਾਈ ਹੈ, ਇਹ ਵੀ ਨਹੀਂ ਰਹਿਣੀ। ਇਹਨਾਂ ਨੂੰ ਬੰਦ ਕਰ ਲਓ, ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਕੁੱਟਣਾ ਹੈ। ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਦ ਵੀ ਇਹਨਾਂ ਦਾ ਲੀਡਰ ਆਉਂਦਾ ਹੈ, ਉਹਨੂੰ ਪੁੱਛੋ ਕਿ ਆਹ ਜਿਹੜੀ ਹਾਊਸ ਅਰੈਸਟ ਕੀਤੀ ਹੋਈ ਹੈ, ਆਹ ਜਿਹੜੀ ਸੰਗਰੂਰ ਦੇ ਵਿੱਚ ਧਰਨਾ ਦੇਣ ਨਹੀਂ ਦੇ ਰਹੇ, ਉਸ ਤੁਸੀਂ ਕਿਉਂ ਕਰ ਰਹੇ ਹੋ? ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ। ਮੁੱਖ ਮੰਤਰੀ ਜੀ, ਸਾਨੂੰ ਤਾਂ ਘਰ 'ਚ ਰੋਕ ਲਿਆ, ਤੁਸੀਂ ਘਰ ਤੇ ਆਪ ਬਾਹਰ ਨਿਕਲ ਕੇ ਦੇਖੋ, ਪਿੰਡਾਂ 'ਚ ਜਾ ਕੇ ਦੇਖੋ ਕੱਲੇ, ਫਿਰ ਤੁਹਾਨੂੰ ਪਤਾ ਲੱਗੇਗਾ। ਜੇ ਪਾਥੀਆਂ ਨਾ ਪਈਆਂ ਤਾਂ ਚਰਨਜੀਤ ਚੰਨੀ ਨਾ ਕਿਹੋ। ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾਂ ਚਰਨਜੀਤ ਚੰਨੀ ਨਾ ਕਿਹੋ। ਆਓ ਜਰਾ ਘਰ ਲੋਕਾਂ ਦੇ ਵਿੱਚ ਕੱਲੇ। ਮੈਂ ਕੱਲਾ ਨਿਕਲਦਾ, ਤੁਸੀਂ ਰੋਕਦੇ ਹੋ, ਆ ਪੁਲਿਸ ਲਗਾਤੀ ਹੈ, ਮੇਰਾ ਘਰ ਚਾਰੇ ਪਾਸੇ ਤੇ ਘੇਰ ਲਿਆ। ਖਰੜ ਤੇ ਆਇਆ ਤਾਂ ਚੌਂਕ ਘੇਰੇ ਹੋਏ ਸੀ, ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ। ਇਹ ਚੱਲਣਾ ਕੋਈ ਨਹੀਂ ਕੰਮ। ਆਖਰ ਨੂੰ ਪਾਣੀ ਪੁਲਾਂ ਦੇ ਹੇਠੋਂ ਨਿਕਲਣਾ। ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ, ਲੋਕਾਂ ਨੇ ਵੋਟਾਂ ਪਾਉਣੀਆਂ। ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾਂ ਦੇ ਨਾਲ, ਉਸ ਤੋਂ ਉਲਟ ਤੁਹਾਨੂੰ ਡਲੇ ਮਾਰ ਕੇ ਭਜਾਣਗੇ।
ਉੱਥੇ ਹੀ ਗੱਲ ਕੀਤੀ ਜਾਵੇ ਬਰਨਾਲਾ ਮਹਿਲ ਕਲਾਂ ਤੋਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਦੇ ਮਹਿਲਾ ਵਿੰਗ ਦੇਖ ਰਹੇ ਅਤੇ ਲੱਖੋਵਾਲ ਜਿਹੜੀ ਯੂਨੀਅਨ ਹੈ ਉਸ ਦੇ ਸਰਪ੍ਰਸਤ ਮਨਵੀਰ ਕੌਰ ਰਾਹੀ ਨੂੰ ਵੀ ਹਾਊਸ ਅਰੈਸਟ ਕਰ ਲਿਆ ਗਿਆ ਹੈ। ਉਹਨਾਂ ਦੀ ਵੀ ਇੱਕ ਵੀਡੀਓ ਤੁਸੀਂ ਆਹ ਦੇਖ ਸਕਦੇ ਹੋ, ਨਾਲ ਚੱਲ ਰਹੀ ਹੈ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੱਜ ਕਿਸਾਨ ਜਥੇਬੰਦੀਆਂ ਨੇ ਇੱਕ ਧਰਨੇ ਦਾ ਐਲਾਨ ਕੀਤਾ ਸੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਤੇ ਸਰਕਾਰ ਦੇ ਤੁਸੀਂ ਕੰਮ ਦੇਖ ਸਕਦੇ ਹੋ ਕਿ ਸਰਕਾਰ ਨੇ ਅੱਜ ਮੈਨੂੰ ਇੱਥੇ ਹਾਊਸ ਅਰੈਸਟ ਕੀਤਾ ਹੋਇਆ ਹੈ ਤਾਂ ਕਿ ਮੈਂ ਧਰਨੇ ਦੇ ਵਿੱਚ ਨਾ ਜਾ ਸਕਾਂ। ਸੋ ਮੈਂ ਸਾਰੇ ਕਿਸਾਨ ਵੀਰਾਂ ਨੂੰ, ਕਿ ਸਾਰੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਆਪੋ ਆਪਣੇ ਵਹੀਕਲਾਂ ਰਾਹੀਂ ਕਿਵੇਂ ਵੀ ਧਰਨੇ ਦੇ ਵਿੱਚ ਪੁੱਜਿਆ ਜਾ ਸਕਦਾ ਪੁੱਜੋ, ਤੇ ਮੇਰੀ ਸਪੋਰਟ ਤੁਹਾਨੂੰ ਇਸੇ ਤਰੀਕੇ ਦੇ ਨਾਲ ਰਹੂਗੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਸਿੱਧੂ ਤੇ ਅਣਮਨੁੱਖੀ ਤਸ਼ੱਦਦ ਕੀਤਾ, ਝੂਠੇ ਪਰਚੇ ਪਾ ਕੇ, ਕਦੇ ਸੰਗਲੀ ਦਾ ਪਰਚਾ ਪਾਤਾ, ਕਦੇ ਉਹਨਾਂ ਤੇ ਫਿਰੌਤੀ ਮੰਗਣ ਦਾ ਪਰਚਾ ਪਾਤਾ, ਤੇ ਅੱਜ ਭਗਵੰਤ ਮਾਨ ਦੀ ਸਰਕਾਰ ਜਿਹੜੀ ਆਪ ਧਰਨੇ ਮੁਜ਼ਾਹਰਿਆਂ ਦੇ ਵਿੱਚੋਂ ਨਿਕਲੀ ਹੈ ਤੇ ਲੋਕਤੰਤਰ ਦਾ ਘਾਣ ਕਰ ਰਹੀ ਹੈ। ਅੱਜ 3 ਤਰੀਕ ਹੈ, ਅਸੀਂ ਸਾਰਿਆਂ ਨੇ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ ਜਿਹੜੇ ਹੱਕ ਤੇ ਸੱਚ ਦੀ ਲੜਾਈ ਲੜਦੀਆਂ, ਉਹਨਾਂ ਨੇ ਸਾਰਿਆਂ ਨੇ ਸੀਐਮ ਦੀ ਕੋਠੀ ਮੂਹਰੇ ਧਰਨਾ ਲਾਉਣਾ ਸੀ। ਅੱਜ ਹੀ ਪ੍ਰਸ਼ਾਸਨ ਨੇ ਸਾਨੂੰ ਘਰ ਦੇ ਵਿੱਚ ਹੀ ਅਰੈਸਟ ਕਰ ਲਿਆ। ਪ੍ਰਸ਼ਾਸਨ ਨੇ ਮਤਲਬ ਇਹ ਜਿਹੜੀ ਗੱਲ ਹੈ, ਇਹਦੇ ਤੋਂ ਸਾਫ਼ ਸੁਥਰਾ ਇਹ ਗੱਲ ਆ ਗਈ ਆ ਵੀ ਇਹ ਤਾਨਾਸ਼ਾਹ ਦੀ ਸਰਕਾਰ ਹੈ। ਦਿੱਲੀ ਦੇ ਵਿੱਚ ਜਾ ਕੇ ਭਗਵੰਤ ਮਾਨ ਕਹਿੰਦਾ ਵੀ ਬੀਜੇਪੀ ਧੱਕਾ ਕਰਦੀ ਹੈ ਤੇ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਨਾਲ ਧੱਕਾ ਕਰ ਰਿਹਾ ਜਿਨ੍ਹਾਂ ਨੇ ਸਰਕਾਰ ਬਣਾਈ ਸੀ। ਭਾਨੇ ਸਿੱਧੂ ਨੇ ਮੂਹਰੇ ਹੋ ਕੇ, ਲੱਖੇ ਸਿਧਾਣੇ ਨੇ ਮੂਹਰੇ ਹੋ ਕੇ ਇਹਨਾਂ ਨੂੰ ਲੋਕ ਸਭਾ ਮੈਂਬਰ ਬਣਾਇਆ ਸੀ। ਅੱਜ ਉਹਨਾਂ ਤੇ ਹੀ ਇਹ ਜਿਹੜਾ ਤਾਨਾਸ਼ਾਹੀ ਦਿਖਾ ਰਿਹਾ। ਭਗਵੰਤ ਸਿੰਘ, ਤੈਨੂੰ ਜਿਹੜੇ ਇਹ ਲੋਕਾਂ ਨੇ ਸੰਗਰੂਰ ਦਿਆਂ ਨੇ ਤੇਰੀ ਜਿਹੜੀ ਜੜ ਲਾਈ ਸੀ ਤੇ ਇਹੀ ਲੋਕ ਤੇਰੀ ਜੜ ਪੱਟਣਗੇ। ਇਹ ਜਿਹੜਾ ਤਾਨਾਸ਼ਾਹ ਦਾ ਰਾਜ ਤੂੰ ਕਰ ਰਿਹਾ, ਤੈਨੂੰ 24 ਚ ਹੀ ਪਤਾ ਲੱਗ ਜਾਣਾ। ਤੂੰ ਕੱਲ ਸਿਮਰਨਜੀਤ ਸਿੰਘ ਮਾਨ ਨੂੰ ਉਹਦੇ ਘਰ ਦੇ ਵਿੱਚ ਹੀ ਅਰੈਸਟ ਕਰਵਾਇਆ ਸੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਉਹਨੂੰ ਨੁਮਾਇੰਦਾ ਬਣਾਇਆ ਸੀ, ਚੁਣ ਕੇ ਭੇਜਿਆ ਸੀ। ਨੁਮਾਇੰਦਾ ਕਿਤੇ ਵੀ ਜਾ ਸਕਦਾ, ਉਹ ਆਪਣੀ ਗੱਲ ਕਰ ਰੱਖ ਸਕਦਾ ਬਾ ਦਲੀਲ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਰੱਖਣੀ ਚਾਹੁੰਦੇ ਸੀ, ਪਰ ਤੂੰ ਸਾਡਾ ਗਲ ਘੁੱਟ ਰਿਹਾ ਸਾਰਾ ਇਨਸਾਫ ਪਸੰਦ ਲੋਕਾਂ ਦਾ। ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ ਵੱਲੋਂ ਮੈਂ ਨਿਖੇਧੀ ਕਰਦਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਡੇ ਸਾਰੇ ਹੀ ਆਗੂਆਂ ਨੂੰ ਘਰ ਦੇ ਵਿੱਚ ਅਰੈਸਟ ਕਰ ਲਿਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਮੇਰੀ ਅਪੀਲ ਆ ਵੀ ਇਹ ਜ਼ਰੂਰ ਇਹਨੂੰ ਅੱਜ ਤਾਨਾਸ਼ਾਹ ਦਾ ਰਾਜ ਜਿਹੜਾ ਕਰ ਰਿਹਾ, ਇਹ ਦੱਸੋ ਸੀਐਮ ਦੀ ਕੋਠੀ ਮੂਹਰੇ ਜ਼ਰੂਰ ਸਾਨੂੰ।
ਇਸ ਤੋਂ ਬਾਅਦ ਗੱਲ ਕੀਤੀ ਜਾਵੇ, ਦਰਸ਼ਨ ਸਿੰਘ ਮੰਡੇਰ ਹਨ, ਹੋਰ ਕਈ ਜਥੇਬੰਦੀਆਂ ਹਨ, ਉੱਘੇ ਹੋਏ ਜਿਹੜੇ ਜਥੇਬੰਦੀਆਂ ਦੇ ਮੁਖੀ ਹਨ, ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਹੈ। ਕਿਤੇ ਨਾ ਕਿਤੇ ਪੰਜਾਬ ਵਿੱਚ ਸੰਗਰੂਰ ਵਿੱਚ ਛਾਉਣੀ ਵਿੱਚ ਤਬਦੀਲ ਹੋ ਚੁੱਕਿਆ ਹੈ ਪੂਰਾ ਸੰਗਰੂਰ ਸ਼ਹਿਰ। ਕਿਹਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਇੰਟਰਨੈਟ ਦੀ ਵੀ ਸਮੱਸਿਆ ਹੈ, ਜੈਮਰਸ ਲਗਾ ਕੇ ਇੰਟਰਨੈਟ ਵੀ ਬੰਦ ਕੀਤੇ ਗਏ ਹਨ। ਪੂਰਾ ਮਸਲਾ ਆਖਿਰ ਕੀ ਬਣ ਰਿਹਾ ਹੈ, ਪੂਰਾ ਮਸਲਾ ਕੀ ਹੈ, ਇਸ ਦਾ ਜਵਾਬ ਤਾਂ ਪੰਜਾਬ ਦੀ ਕੈਬਨਿਟ ਮਿਨਿਸਟਰੀ ਜਾਂ ਪੰਜਾਬ ਦੇ ਮੁੱਖ ਮੰਤਰੀ ਹੀ ਦੇ ਸਕਦੇ ਹਨ। ਜਦੋਂ ਵੀ ਉਹ ਇਸ ਦਾ ਉੱਤਰ ਦੇਣਗੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਫਰੰਟ ਤੇ ਆ ਕੇ ਉਹਨਾਂ ਨੂੰ ਦੱਸਣਗੇ ਵੀ ਕੀ ਮਸਲਾ ਸੀ, ਕਿਉਂ ਆਖਰ ਇਹ ਕਰਨਾ ਪਿਆ, ਉਦੋਂ ਤੱਕ ਸਭ ਕੁਝ ਐਦਾਂ ਹੀ ਲੁਕਿਆ ਹੋਇਆ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਤੁਸੀਂ ਜਰੂਰ ਦੱਸੋ। ਤੇ ਤੁਸੀਂ ਦੇਖਦੇ ਰਹੋ, ਦੇਖ ਰਹੇ ਹੋ ਕੁਝ ਨਾ ਕੁਝ ਤਸਵੀਰਾਂ ਤੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਚਰਨਜੀਤ ਸਿੰਘ ਚੰਨੀ ਦੀ ਵੀਡੀਓ ਤੇ ਹੋਰ ਆਗੂਆਂ ਦੀ, ਕੁਝ ਆਗੂਆਂ ਦੀਆਂ ਵੀਡੀਓਜ਼ ਜਿਨ੍ਹਾਂ ਨੇ ਇਸ ਉੱਤੇ ਹੱਕ ਨਹੀਂ ਹੈ ਧਰਨੇ ਲਗਾਉਣਾ, ਜੇ ਹੈ ਤਾਂ ਉਸ ਨੂੰ ਪੰਜਾਬ ਸਰਕਾਰ ਕਿਉਂ ਰੋਕ ਰਹੀ ਹੈ।
ਲੋਕਾਂ ਦੀਆਂ ਨਜ਼ਰਾਂ ਹੁਣ ਤੱਕ ਬਣੀਆਂ ਹੋਈਆਂ ਹਨ ਕਿ ਪੰਜਾਬ ਸਰਕਾਰ ਦਾ ਕੋਈ ਨਾ ਕੋਈ ਵੱਡਾ ਨੁਮਾਇੰਦਾ ਆ ਕੇ ਇਸ ਉੱਤੇ ਟਿੱਪਣੀ ਕਰੇ, ਇਸ ਉੱਤੇ ਰਿਪਲਾਈ ਕਰੇ ਕਿ ਆਖਰ ਇਹ ਸਭ ਕਿਉਂ ਕਰਨਾ ਪਿਆ। ਪੰਜਾਬ ਸਰਕਾਰ ਦਾ ਜਿੱਥੇ ਕਹਿਣਾ, ਮੁੱਖ ਮੰਤਰੀ ਪੰਜਾਬ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕਾਂ ਲਈ ਮੇਰਾ ਤਨ ਮਨ ਧਨ ਸਭ ਕੁਝ ਹਮੇਸ਼ਾ ਹਾਜ਼ਰ ਹੈ। ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਪਹਿਲਾਂ ਵੀ ਧਰਨੇ ਮੁਜ਼ਾਹਰੇ ਕਰਦੀ ਰਹੀ ਹੈ ਇਹ ਸਰਕਾਰ ਵੀ, ਧਰਨੇ, ਹਰ ਸਰਕਾਰ ਧਰਨੇ ਮੁਜ਼ਾਹਰੇ ਕਰਦੀ ਹੈ, ਪਰੰਤੂ ਇਸ ਵਾਰੀ ਲੋਕਾਂ ਦਾ ਕਹਿਣਾ ਹੈ ਕਿ ਜੋ ਵੇਖਣ ਨੂੰ ਮਿਲਿਆ ਹੈ, ਇਹ ਧੱਕੇਸ਼ਾਹੀ ਕਿਤੇ ਨਾ ਕਿਤੇ ਉਹਨੂੰ ਲੱਗ ਰਹੀ ਹੈ। ਪਰੰਤੂ ਪੰਜਾਬ ਦੇ ਮੁੱਖ ਮੰਤਰੀ ਇਸ ਨੂੰ ਕਲੀਅਰ ਕਰਨਗੇ ਤੇ ਲੋਕਾਂ ਨੂੰ ਪਤਾ ਚੱਲ ਜਾਏਗਾ ਕਿ ਇਹ ਮਸਲਾ ਪੂਰਾ ਕੀ ਸੀ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਰੋ, ਤਾਂ ਜੋ ਕਿ ਅਸੀਂ ਤਾਜ਼ਾ ਤਰੀਨ ਖਬਰਾਂ ਨਾਲ ਤੁਹਾਨੂੰ ਅਪਡੇਟ ਰੱਖ ਸਕੀਏ। ਧੰਨਵਾਦ।
ਮੈਂ ਜੀ ਭਗਵੰਤ ਮਾਨ ਦੀ ਕੋਠੀ ਦੇ ਕੋਲੇ ਆ ਗਿਆ ਕਿ ਨਾਕਾ ਲੱਗਿਆ, ਮੈਂ ਉੱਥੇ ਪਹੁੰਚ ਗਿਆ। ਕਿਸੇ ਢੰਗ ਦੇ ਨਾਲ ਜਿਵੇਂ ਮਰਜ਼ੀ ਪਹੁੰਚਿਆ, ਮੈਂ ਪਹੁੰਚ ਗਿਆ। ਤੇ ਸਰਕਾਰ ਹਾਰ ਗਈ ਆ, ਭਾਨਾ ਸਿੱਧੂ ਜਿੱਤ ਗਿਆ, ਇਹ ਸੋਚ ਜਿੱਤ ਗਈ ਹੈ। ਜਦੋਂ ਬੰਦਾ ਕਿਸੇ ਨੂੰ, ਜਿਹੜਾ ਟੀਚਰ ਹੁੰਦਾ ਨਾ, ਜਿਹੜੇ ਟੀਚਰ ਨੂੰ ਪੜਾਉਣਾ ਨਾ ਆਵੇ ਨਾ ਬੱਚਿਆਂ ਨੂੰ ਤੇ ਗੱਲ ਆ, ਉਹਦਾ ਮਤਲਬ ਇਹ ਤਾਂ ਸਾਂਭ ਲਾ ਲਓ। ਵੇਖੋ, ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਆ। ਜ਼ਕਰੀਏ ਦਾ ਰਾਜ ਰਿਹਾ, ਇੰਦਰਾ ਦਾ ਰਾਜ ਰਿਹਾ, ਹੋਰ ਬਾਦਲ ਦਾ ਰਾਜ ਰਿਹਾ, ਕਿੱਥੇ ਆ ਕੈਪਟਨ ਦਾ ਰਾਜ ਰਿਹਾ? ਉਹ ਸਾਰੇ ਗਏ ਇਸ ਕਰਕੇ।
ਸੰਗਰੂਰ ਕੋਠੀ ਦਾ ਘਿਰਾਓ ਕੀਤਾ, ਇੱਥੇ ਸੀਐਮ ਹੁੰਦੇ ਹੀ ਨਹੀਂ, ਉਹ ਸੀਐਮ
ਨਾ ਹੋਵੇ ਜੀ, ਨਾ ਹੋਵੇ। ਹੁਣ ਸੀਐਮ ਕਿਹੜਾ ਉੱਥੇ ਹੁੰਦਾ? ਸੀਐਮ ਕਿਹੜਾ ਹੁੰਦਾ? ਇਹ ਸਾਡਾ ਮੁਲਕ ਕੋਠੀ ਹੈ, ਜਾਂ ਤਾਂ ਚੱਕ ਲਓ ਰਿਹਾਇਸ਼ ਕਹਿ ਦਿਓ, ਲਿਖੋ ਹੀ ਨਾ।
ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਹੈ ਜਿਹੜਾ?
ਅਗਲਾ ਜੀ, ਸਾਰੇ ਜਥੇਬੰਦੀਆਂ ਜਿਹੜੇ ਕਿਸਾਨ ਸਾਰੇ ਅਸੀਂ ਬੈਠੇ ਇਕੱਠੇ ਆ, ਸਾਰੇ ਬੈਠ ਕੇ ਜੋ ਪ੍ਰੋਗਰਾਮ ਹੋਣਗੇ ਉਹ ਕਰਾਂਗੇ, ਪਰ ਅਸੀਂ ਕਹਿੰਦੇ ਰਿਹਾ ਕਰ।
ਜਿਹੜੇ ਬਾਕੀ ਕਿੱਥੇ ਨੇ, ਹੁਣ ਕਿੱਥੇ ਜਾ ਰਹੇ ਹੋ?
ਹੁਣ ਕਿੱਥੇ ਜਾ ਰਹੇ ਹੋ? ਹੁਣ
ਸੰਗਰੂਰ ਜਾਮ ਤੋਂ ਰੋਕ ਰਹੇ ਨੇ। ਸੰਗਰੂਰ ਵੀ ਇਕੱਠ ਨਾ ਹੋ ਜਾਏ, ਇਹਨੂੰ ਘਟਾਉਣ ਦੇ ਮਾਰੇ ਘੇਰ।
ਕਰ ਰਹੇ ਆਂਗੇ, ਭਾਨੇ ਸਿੱਧੂ ਨੂੰ ਛੱਡਿਆ ਜਾਵੇ। ਜੇ ਸਾਡੇ ਨਾਲ ਪੰਗਾ ਲਊਗੀ ਤਾਂ 2024 ਤੱਕ ਜਦੋਂ ਆਊਗੀ ਆਊਗੀ, ਅਸੀਂ ਤੋਂ ਪਹਿਲੇ ਹੀ ਹੱਥ ਦਬਾਵਾਂਗੇ ਇਹਦੇ।
ਭਾਨਾ ਸਿੱਧੂ ਦੇ ਆਉਣ ਦੇ ਆਸਾਰ ਸੀਗੇ, ਸਿਮਰਨਜੀਤ ਸਿੰਘ ਮਾਨ ਦੇ ਆਸਾਰ ਸੀਗੇ, ਜੋ ਸਾਬਕਾ ਮੁੱਖ ਮੰਤਰੀ ਚੰਨੀ ਆ, ਉਹਨਾਂ ਨੇ ਵੀ ਆਉਣਾ ਸੀਗਾ, ਲੇਕਿਨ ਹਾਲੇ ਤੱਕ ਕੋਈ ਪਹੁੰਚਿਆ ਨਹੀਂ।
ਪਹੁੰਚੇ ਤਾਂ ਭਾਈ ਬੁੱਚੜ ਸਰਕਾਰ ਹੈਗੀ। ਬਾਈ ਇਹ ਸਾਨੂੰ ਨਹੀਂ ਪਹੁੰਚਣ ਬਾਈ, ਅਸੀਂ 4.5 ਘੰਟਿਆਂ ਚ ਉਰੇ ਪਹੁੰਚਾਂਗੇ, ਠੀਕ ਹੈ ਕਿ ਨਾ? ਅਸੀਂ ਮੋਟਰਸਾਈਕਲਾਂ ਤੇ ਗੱਡੀਆਂ ਰਾਹ 'ਚ ਖੜਾ ਕੇ ਤੁਰ ਕੇ ਇੱਥੋਂ ਤੱਕ ਪਹੁੰਚਾਂਗੇ। ਕੁਛ ਬੱਚੇ ਸਾਡੇ ਨਾਲ ਜਿਹੜੇ ਸਾਥੀ ਨੇ ਬੱਸਾਂ ਰਾਹੀਂ ਆਏ ਨੇ, ਇਹਨਾਂ ਨੇ ਕਿਤੋਂ ਵੀ ਲੰਘਣ ਦਾ ਰਸਤਾ ਛੱਡਿਆ ਹੀ ਨਹੀਂ।
ਹਰ ਕਿਤੇ ਰਸਤਾ ਬਲੌਕ।
ਇਹ ਤਾਂ ਉਹ ਆਏ ਨੇ ਜਿਹੜੇ ਸੱਚੀ ਮੁੱਚੀ ਭਾਨੇ ਸਿੱਧੂ ਨੇ, ਆਹ ਸਾਰੇ ਭਾਨੇ ਸਿੱਧੂ ਨੇ ਜਿੰਨੇ ਉਰੇ ਖੜੇ ਨੇ।
ਪਛਾਣਿਆ ਹੋਇਆ ਚਿਹਰਾ ਹੈ, ਇਸ ਕਰਕੇ ਵੀ ਉਹ ਲੁਕ ਛੁਪ ਕੇ, ਜਦੋਂ ਮਹਾਰਾਜ ਪੂਰੇ ਪੰਜਾਬ ਦੀ ਪੁਲਿਸ ਨੇ ਨਾਕਾਬੰਦੀ ਲਾਈ ਹੋਈ ਸੀਗੀ, ਪੂਰੇ ਮਹਾਰਾਜ ਨੂੰ ਉਹਨਾਂ ਨੇ ਕਾਰਡਨ ਕੀਤਾ ਹੋਇਆ ਸੀਗਾ। ਲੱਖਾ ਸਿਧਾਣਾ ਤਾਂ ਮੋਟਰਸਾਈਕਲ ਤੇ ਉਹ ਸਟੇਜ ਦੇ ਉੱਤੇ ਵੀ ਪਹੁੰਚ ਗਿਆ ਸੀ। ਸਰਕਾਰ ਤਾਂ ਉਦੋਂ ਨਹੀਂ ਰੋਕ ਸਕੀ ਸੀਗੀ। ਹੁਣ ਲੱਖੇ ਦੇ ਨਾਲ ਸਾਡੇ ਨੌਜਵਾਨ ਹੈਗੇ ਆ, ਹੁਣ ਕਿਹੜੇ ਤਰੀਕੇ ਨਾਲ ਲੱਖੇ ਨੂੰ ਰੋਕ ਲੈਣਗੇ? ਲੱਖਾ ਬਾਈ ਪਹੁੰਚੂਗਾ ਔਰ ਅਸੀਂ ਉਹਨੂੰ ਵੇਟ ਕਰ ਰਹੇ ਹਾਂ। ਜਦੋਂ ਅਸੀਂ ਆ ਗਿਆ, ਉਸ ਟਾਈਮ ਅਸੀਂ ਨਾਕੇ ਤੋੜਾਂਗੇ ਸਾਰੇ, ਜਿਵੇਂ ਵੀ ਸਾਡੇ ਕੋਲ ਨਾਕੇ ਤੋੜੇ ਗਏ, ਨਾਕੇ ਤੋੜ ਕੇ ਮੁੱਖ ਮੰਤਰੀ ਦੇ ਕੋਠੀ ਦੇ ਮੂਹਰੇ ਜ਼ਰੂਰ ਪਹੁੰਚਾਂਗੇ।
ਜੀ, ਸਾਬਕਾ ਸੈਨਿਕਾਂ ਦਾ ਕਹਿਣਾ ਹੈਗਾ ਕਿ ਲੱਖਾ ਸਿਧਾਣਾ ਵੀ ਪਹੁੰਚਣ ਵਾਲਾ ਹੈ ਤੇ ਕੁਝ ਸਮੇਂ ਵਿੱਚ ਇੱਥੇ ਪਹੁੰਚ ਸਕਦਾ ਹੈ, ਜਿਸ ਕਾਰਨ ਉਸ ਨੂੰ ਉਡੀਕ ਰਹੇ ਹਨ।
ਮੇਰਾ ਨਾਮ ਫਲਾਈਂਗ ਆਫੀਸਰ ਕਮਲ ਕੁਮਾਰ ਵਰਮਾ।
ਵਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਕਾਫੀ ਇਕੱਠ ਹੈ?
ਇੱਥੇ ਜਿਹੜਾ ਇਕੱਠ ਹੋਇਆ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ, ਮੈਂ ਦੇਖਦਾ ਵੀ ਕਿਤੇ ਨਾ ਕਿਤੇ ਇਹਦੇ 'ਚ ਕਾਮਯਾਬੀ ਮਿਲਣੀ ਚਾਹੀਦੀ ਹੈ, ਪਰ ਉਸ ਤੋਂ ਵੱਧ ਤਾਂ ਇਕੱਠ ਪੁਲਿਸ ਨੇ ਕਰ ਰੱਖਿਆ ਜਨਤਾ ਨੂੰ ਤੰਗ ਕਰਨ ਵਾਸਤੇ। ਇਹ ਲੋਕ ਬਿਲਕੁਲ ਜਾਇਜ਼ ਖੜੇ ਨੇ ਉਹਦੇ ਅਗੇਂਸਟ, ਬਿਲਕੁਲ ਉਹਦੇ ਨਾਲ ਨੇ। ਤੇ ਇਹ ਜਿਹੜੀ ਚੀਜ਼ ਹੋ ਰਹੀ ਹੈ, ਸਰਕਾਰ ਜਿਹੜੀ ਚੀਜ਼ ਪ੍ਰੈਸ਼ਰ ਪਾ ਕੇ ਦਬਾਉਣਾ ਚਾਹੁੰਦੀ ਹੈ, ਇਹ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਦੀ ਕਿਤੇ ਨਾ ਕਿਤੇ ਤਾਨਾਸ਼ਾਹੀ ਸ਼ੋਅ ਕਰਦੀ ਹੈ ਵੀ ਸਰਕਾਰ ਤਾਨਾਸ਼ਾਹ ਹੈ ਤੇ ਆਪਣੇ ਕਰਨੀ ਤੇ ਕਥਨੀ ਇਹਨਾਂ ਸਾਰਿਆਂ 'ਚ ਫਰਕ ਹੈ। ਕਿੱਥੇ ਇਹ ਜਨਤਾ ਦਾ ਭਲਾ ਕਰਨਾ ਚਾਹੁੰਦੇ ਸੀ, ਕਿੱਥੇ ਇਹ ਜਨਤਾ ਦੇ ਜਿਹੜੇ ਉੱਠੇ ਨੁਮਾਇੰਦੇ ਨੇ ਉਹਨਾਂ ਨੂੰ ਹੀ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਸਰ, 10,000 ਰੁਪਏ ਦਾ ਉਹਨਾਂ ਨੂੰ ਤੇ ਇਲਜ਼ਾਮ ਲੱਗਿਆ ਹੈ ਕਿ ਉਹ ਬਲੈਕਮੇਲ ਕਰ ਰਹੇ ਸੀ, ਜਦ ਕਿ ਲੱਖਾਂ ਕਰੋੜਾਂ ਰੁਪਏ ਲੋਕਾਂ ਦਾ ਵਾਪਸ ਦਵਾਇਆ ਹੈ।
ਦੇਖੋ ਸਰ, 10,000 ਰੁਪਇਆ ਜਿਹੜਾ ਇਲਜ਼ਾਮ ਕਿਸੇ ਨੇ ਵੀ ਲਾਇਆ, ਇਹ ਬਿਲਕੁਲ ਸਰਕਾਰ ਨਾਲ ਮਿਲੀ ਭੁਗਤ ਹੈ ਉਸ ਬੰਦੇ ਦੀ। ਲੱਖਾਂ ਕਰੋੜਾਂ ਜਿਹਨੇ ਦਵਾਇਆ, ਉਹਨੂੰ ਲੋਕ ਉੱਦਾਂ ਵੀ ਦੇਣ ਨੂੰ ਤਿਆਰ ਹੋ ਜਾਣਗੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜੇ 5-7 ਲੱਖ ਰੁਪਇਆ ਮੇਰਾ ਫਸਿਆ ਹੋਵੇ ਤਾਂ ਮੇਰਾ ਕੋਈ ਦਵਾ ਦੇਵੇ ਤਾਂ ਬਿਲਕੁਲ ਮੈਂ ਉਹਨੂੰ ਆਨਰ ਕਰੂੰਗਾ, ਉਸ ਬੰਦੇ ਨੂੰ ਦੇਣ ਦੀ ਕੋਸ਼ਿਸ਼ ਕਰੂੰਗਾ। ਉਹ 10,000 ਰੁਪਏ ਮੇਰੇ ਲਈ ਵਿਕੂਗਾ ਨਹੀਂ ਉਹ ਵੀ 10,000 ਰੁਪਇਆ ਦੇ ਦੇ, ਮੈਂ ਤੇਰੇ ਪੈਸੇ ਦਵਾ ਦਿੰਦਾ। ਇੰਨੀ ਵੱਡੀ ਹਸਤੀ, ਇੰਨਾ ਵੱਡਾ ਨਾਂ ਉਹਦਾ, 10,000 ਰੁਪਏ ਪਿੱਛੇ ਕਿਤੇ ਉਹ ਵਿਕੂਗਾ? ਜਾਂ ਫਿਰ ਚੇਨ ਸਨੈਚਿੰਗ ਦਾ ਇਹਨਾਂ ਨੇ ਜਿਹੜਾ ਝੂਠਾ ਪਰਚਾ ਪਾਇਆ ਕਿ ਉਹ ਚੇਨ ਸਨੈਚਿੰਗ ਕਰ ਸਕਦਾ ਹੈ? ਸਰਕਾਰ ਜਿਹੜਾ ਵੀ ਸਿਰ ਕੱਢਵਾਂ ਬੰਦਾ ਉੱਠਦਾ, ਉਹਦੇ ਅਗੇਂਸਟ ਕੋਈ ਨਾ ਕੋਈ ਪਰਚਾ ਪਾ ਕੇ ਉਹਨੂੰ ਗ੍ਰਿਫਤਾਰ ਕਰਦੀ ਹੈ ਤੇ ਬਸ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਤੇ ਜਨਤਾ ਦਾ ਸ਼ੋਸ਼ਣ ਕੀਤਾ ਜਾਂਦਾ। ਧੰਨਵਾਦ।
ਡੀਐਸਪੀ ਸਾਹਿਬ, ਅਸੀਂ ਅਮਨ ਅਮਾਨ ਨਾਲ, ਸਾਡਾ ਹੱਕ ਹੈ, ਡੈਮੋਕ੍ਰੈਟਿਕ ਹੱਕ ਹੈ, ਅਸੀਂ ਆਪਦੀ ਆਵਾਜ਼ ਚੱਕ ਸਕਦੇ ਹਾਂ। ਜੋ ਭਾਨੇ ਸਿੱਧੂ ਨਾਲ ਤੇ ਨੌਜਵਾਨਾਂ ਨਾਲ ਜ਼ਬਰ ਕਰ ਰਹੀ ਹੈ ਪੰਜਾਬ ਸਰਕਾਰ, ਜੋ ਧੱਕਾ ਕਰ ਰਹੀ ਹੈ, ਉਹਦੇ ਖਿਲਾਫ ਅਸੀਂ ਆਪਦੀ ਆਵਾਜ਼ ਵੀ ਨਹੀਂ ਇਕੱਠੇ ਹੋ ਕੇ ਕਰ ਸਕਦੇ? ਹਾਂ, ਜੇ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਆਪਦੇ ਹੱਥ ਲੈਂਦੇ ਹੋ, ਤੁਹਾਨੂੰ ਹੱਕ ਹੈ ਸਾਨੂੰ ਰੋਕਣ ਦਾ, ਸਾਨੂੰ ਡੱਕਣ ਦਾ, ਪਰ ਇਸ ਤਰ੍ਹਾਂ ਡੱਕੋਗੇ ਇਹ ਗੱਲ ਠੀਕ ਨਹੀਂ। ਸਾਨੂੰ ਬੇਨਤੀ ਹੈ।